ਆ ਜਾ ਨੱਚ ਬਰਾਬਰ ਮੇਰੇ, ਤੈਨੂੰ ਲੱਗ ਜੂ ਪਤਾ। ਆ ਜਾ ਨੱਚ ਬਰਾਬਰ ਮੇਰੇ, ਤੈਨੂੰ ਲੱਗ ਜੂ।
ਭੈਣੇ ਆ ਜਾ ਉਰੇ, ਨਹੀਂ ਤੇਰੀ ਸੋਹਣੀ ਜਿਹੀ ਮੂਵੀ ਬਣ ਜੂ। ਆ ਜਾ, ਡਾਂਸ ਫਲੋਰ ਤੇ ਉਡੀਕਦੇ ਆ, ਉਰੇ ਨੂੰ ਆ ਜਾਓ।
ਉਦੋਂ ਤਾਂ ਭਜਾਤਾ ਸਾਨੂੰ।
ਨਹੀਂ ਸਾਡੇ ਨਾਲ ਗੁੱਸਾ ਤੁਹਾਡਾ ਕੋਈ। ਆ ਜਾਓ ਭੈਣੋ, ਆ ਪੁੱਤ ਮਾੜਾ ਮਾੜਾ ਸਾਈਡ ਤੇ ਹੋ ਜਾਓ, ਇੱਧਰ ਨੂੰ ਆ ਜਾਓ, ਤੁਹਾਡੀ ਲਾਈਵ ਮੂਵੀ ਬਣਨੀ ਆ, ਮੁੜ ਕੇ ਕੈਨੇਡਾ ਅਮਰੀਕਾ ਨਿਆਣਿਆਂ ਨੇ ਦੇਖਣੀਆਂ ਨੇ। ਆ ਜਾਓ। ਹੁਣ ਬੋਲੀ ਜਿਨ੍ਹਾਂ ਨੇ ਪਾਉਣੀ ਆ ਸਾਰਿਆਂ ਨੇ ਪਾਉਣੀ ਆ, ਨਹੀਂ ਅਸੀਂ ਪਰਚੀ ਕੱਢ ਦੇਣੀ ਆ।
ਵੀਰਾ ਰਫਲ ਚਲਾਵੇ ਵੇ, ਮੈਂ ਪਾਣੀ ਮੰਗਿਆ ਭੈਣ ਭੱਜ ਕੇ ਗਲਾਸ ਫੜਾ।
ਠੀਕ ਹੈ ਜੀ, ਆਓ ਜੀ।
ਭੈਣਾਂ ਭਾਈਆਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣਾਂ ਭਾਈਆਂ
ਵਿਹੜੇ ਵਿੱਚ ਰਾਂਝਾ ਮੱਝੀਆਂ ਚਰੇਂਦਾ, ਵਿਹੜੇ ਵਿੱਚ ਰਾਂਝਾ ਮੱਝੀਆਂ ਚਰੇਂਦਾ, ਮੱਝੀਆਂ ਨੂੰ ਮੋੜਾ ਮੋੜ ਲੈਣ ਦੇ ਵੇ ਇੱਕ ਸਾਗ ਦੀ ਚੀਰਨੀ ਤੋੜ ਲੈਣ ਦੇ ਵੇ, ਇੱਕ ਸਾਗ ਦੀ ਚੀਰ ਤੋੜ ਲੈਣ ਦੇ ਵੇ, ਇੱਕ ਸਾਗ ਦੀ ਚੀਰਨੀ ਤੋੜ ਲੈਣ ਦੇ ਵੇ, ਇੱਕ ਸਾਗ ਦੀ ਚੀਰਨੀ ਤੋੜ ਲੈਣ ਦੇ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਮੂੰਹ ਜੜਦਾ ਜੱਟ ਲੈ ਜਾਊਗਾ ਨੀ ਕੋਈ ਮੂੰਹ ਜੜਦਾ ਜੱਟ ਲੈ ਜਾਊਗਾ।
ਸੋ ਹੁਣ ਕਰਨਾ ਮੇਰੀਆਂ ਭੈਣਾਂ ਨੇ ਤਮਾਸ਼ਾ। ਆ ਘੇਰਾ ਕਰੋ ਖੁੱਲਾ ਜੀ। ਨਹੀਂ ਬਸਣੀ ਨਹੀਂ ਬਿਸਨੀ, ਮੇਰੇ ਮੱਗੇ ਦੀ ਬਿਸਨੀ ਨਹੀਂ, ਪਰਨ ਹੋ ਜਾਓ ਭੈਣੋ, ਸਾਰਾ ਖੁੱਲਾ ਕਰੋ ਘੇਰਾ। ਜਿਹੜੀਆਂ ਮੇਰੀਆਂ ਭੈਣਾਂ ਨੇ ਤਮਾਸ਼ਾ ਕਰਨਾ ਉਹੀ ਆਉਣਗੀਆਂ, ਜਿਨ੍ਹਾਂ ਨੇ ਗੇੜੇ ਦੇਣੇ ਉਹ ਆਉਣਗੀਆਂ। ਪੁੱਤ 2 ਮਿੰਟ ਲਈ ਡਾਂਸ ਫਲੋਰ ਖੁੱਲਾ ਕਰ ਦੋ ਨਾ, ਫਿਰ ਤਾਂ ਆਪਾਂ ਗਾਹ ਜਿਹਾ ਪਾਈ ਜਾਂਦੇ, ਮਜ਼ਾ ਨਹੀਂ ਆਉਂਦਾ ਉਸ ਹਿਸਾਬ ਨਾਲ।
ਪਿੱਛੇ ਨੂੰ ਹੋ ਜਾਓ।
ਤਮਾਸ਼ਾ ਕਰਨਾ ਕਿਹੜੇ ਗਾਣੇ ਤੇ ਕਰਨਾ ਮੈਨੂੰ ਐਂ ਦੱਸ। ਅੱਛਾ, ਤਮਾਸ਼ੇ ਵਾਲੀਆਂ ਭੈਣਾਂ ਆਓ ਜੀ, ਨਹੀਂ ਆ ਜਾਓ ਉਰੇ ਨੂੰ। ਹਾਂਜੀ ਭੈਣ ਮੇਰੀਏ, ਕੀ ਨਾਂ ਤੁਹਾਡਾ? ਆ ਜਾਓ। ਹਾਏ ਹਾਏ ਨੀ, ਕਹਿੰਦੇ ਜੇ ਤੂੰ ਮੁੰਡਾ ਅਣਜਾਣ ਮੇਰੀ ਕਰ ਲੈ ਪਛਾਣ, ਜੇ ਤੂੰ ਮੁੰਡਾ ਅਣਜਾਣ ਮੇਰੀ ਕਰ ਲੈ ਪਛਾਣ, ਗੋਰੇ ਰੰਗ ਤੇ ਡੋਰੀਏ ਕਾਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ। ਲੱਗਦਾ ਪਟਿਆਲੇ ਦੀ ਆ ਭੈਣ।
Thank you, ਲੁਧਿਆਣੇ ਦੀ ਆ।
ਲੁਧਿਆਣਾ ਵੀ ਪਟਿਆਲੇ 'ਚ ਹੀ ਆ ਵੜਿਆ, ਹੁਣ ਤਾਂ ਇੱਕ ਮੈਂ ਕੀ ਹੋ ਗਿਆ ਪਤਾ ਹੀ ਨਹੀਂ ਲੱਗਦਾ।
Thank you, thank.
ਹਾਂਜੀ, ਇੱਥੇ ਪਾਉਣੀਆਂ ਬੋਲੀਆਂ ਆਪਾਂ, ਇੱਥੇ ਕਰਾਉਣੇ ਤਮਾਸ਼ੇ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਇੱਧਰ ਉੱਧਰ ਸਾਰੀਆਂ ਆਓ ਜੀ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਵਿੱਚ ਜੋ ਤੇਰਾ ਮੂੰਹ ਦਿਸਦਾ,
ਮੁੰਦਰਾਂ, ਮੁੰਦਰਾਂ, ਵੇ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ, ਵੇ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ, ਵੇ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ। ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਛੈਲ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਹੁੱਕ ਭਰ ਕੇ, ਨੀ ਉਹ ਲੈ ਗਿਆ ਕਾਲਜਾ।
ਭਰ ਕੇ,
ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ। ਨੀ ਆ ਜਾਓ ਭੈਣੋ, ਘੇਰਾ ਖੁੱਲਾ ਕਰ ਲਓ। ਨੀ ਤਮਾਸ਼ੇ ਵਾਲੀਆਂ ਕਿੱਥੇ ਗਈਆਂ ਹੁਣ? ਹੈਂ? ਦਮ ਪੀੜਾ ਉੱਠਿਆ ਕਿਹਨੂੰ ਆਉਂਦਾ? ਆਓ ਉਰੇ ਨੂੰ। ਦਮ ਪੀੜਾ ਕਿਹਨੂੰ ਆਉਂਦਾ? ਇੱਧਰ ਆਓ।
ਤੇਰੀ ਮੇਰੀ ਲਾਗੀ ਦੋਸਤੀ, ਲਾਗੀ ਕੰਧੋਲੀ ਓਲੇ।
ਓਏ ਹੋਏ।
ਨੀ ਤੇਰੇ ਹੱਥ ਵਿੱਚ ਗੁੱਲੀ ਡੰਡਾ।
ਬੱਲੇ ਬੱਲੇ ਬੱਲੇ।
ਓ ਤੇਰੇ ਹੱਥ ਵਿੱਚ ਗੁੱਲੀ ਡੰਡਾ, ਸਾਡੇ ਹੱਥ ਪਟੋਲੇ। ਟੁੱਟ ਗਈ ਯਾਰੀ ਤੇ ਗਾਲ ਬਿਨਾਂ ਨਾ ਬੋਲੇ, ਟੁੱਟ ਗਈ ਯਾਰੀ ਤੇ ਗਾਲ ਬਿਨਾਂ ਨਾ ਬੋਲੇ, ਟੁੱਟ ਗਈ ਯਾਰੀ ਤੋਂ ਗਾਲ ਬਿਨਾਂ ਨਾ ਬੋਲੇ, ਟੁੱਟ ਗਈ ਯਾਰੀ ਤੋਂ ਗਾਲ ਬਿਨਾਂ ਨਾ ਬੋਲੇ, ਟੁੱਟ ਗਈ ਯਾਰੀ ਤੋਂ। ਓ ਬੱਲੇ ਬੱਲੇ ਬੱਲੇ।
ਤੇਰੇ ਮਾਰਾ ਚੜਿਆ ਕਿੱਕਰ ਤੇ ਤੂੰ ਦਾਤਣ ਨਾ ਕੀਤੀ ਨੀ।
ਪਾਸਾ ਮਾਰ ਕੇ ਲੰਘੀ ਕੋਲ ਦੀ, ਓ ਪਾਸਾ ਮਾਰ ਕੇ ਲੰਘੀ ਕੋਲ ਦੀ, ਮੇਰੀ ਸੀ ਕੁੱਟ ਭੀੜਕੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਬਈ ਦਮ ਪੀੜਾ ਕਿਹਨੇ ਕਰਨਾ?